ਮੈਂ Gippy Grewal ਭਾਜੀ ਨਾਲ ਕਰ ਚੁੱਕਿਆ, Diljit Dosanjh ਭਾਜੀ ਨਾਲ ਕਰ ਚੁੱਕਿਆ ਤੇ Gurpreet Ghuggi ਭਾਜੀ ਨਾਲ ਕਰ ਚੁੱਕਿਆ ਦੋ ਵਾਰ ਮੂਵੀਜ਼।
ਹੂੰ ਜੀ,
ਤੇ ਜਿਹੜੀ ਹਾਂਜੀ ਹਾਂਜੀ।
ਓਕੇ, ਮਤਲਬ Gurpreet Ghuggi ਨਾਲ ਦੋ ਵਾਰ ਤੁਸੀਂ ਫਿਲਮਾਂ 'ਚ ਰੋਲ ਕਰ ਰਹੇ ਹੋ। ਇਸ ਤੋਂ ਇਲਾਵਾ ਕਿਹੜੀਆਂ ਕਿਹੜੀਆਂ ਫਿਲਮਾਂ ਆ ਰਹੀਆਂ?
ਉਸ ਤੋਂ ਬਾਅਦ ਅਰਦਾਸ ਥ੍ਰੀ ਆ ਰਹੀ ਹੈ, ਉਹਦੇ 'ਚ ਵੀ ਮੈਂ ਗਿੱਪੀ ਭਾਜੀ ਦਾ ਬਚਪਨ ਕੀਤਾ ਹੈ।
ਓਕੇ ਜੀ, ਓਕੇ। ਤਾਂ ਨਿੱਕਾ ਜੈਲਦਾਰ ਵੀ ਆ ਰਹੀ ਹੈ ਹਾਲ ਹੀ, ਹਜੇ ਉਹ ਬਣ ਮਤਲਬ ਕਿ ਸ਼ੁਰੂਆਤ ਹੋਣੀ ਉਹਦੀ।
ਹਾਂਜੀ, ਉਹਦੇ ਵੀ। ਹਾਂਜੀ, ਤੇ
ਕਿਵੇਂ ਦਾ ਐਕਸਪੀਰੀਅੰਸ ਰਿਹਾ ਵੈਸੇ ਜੇ ਇੰਨੀਆਂ ਫਿਲਮਾਂ ਤੁਸੀਂ ਹੁਣ ਸ਼ੂਟ ਕਰਨ ਜਾ ਰਹੇ ਹੋ?
ਮੈਨੂੰ ਬਹੁਤ ਵਧੀਆ ਲੱਗਿਆ। ਉਸ ਤੋਂ ਬਾਅਦ ਹੁਣ ਆ ਰਹੀ ਹੈ ਸਤਾਈ ਜੂਨ ਨੂੰ ਜੱਟ ਐਂਡ ਜੂਲੀਅਟ ਥ੍ਰੀ।
ਜੀ, ਓਕੇ। ਜਿਹੜੀ ਜੱਟ ਐਂਡ ਜੂਲੀਅਟ ਥ੍ਰੀ ਬਣਦੀ ਹੈ, ਉਹਦੇ ਵਿੱਚ ਵੀ ਤੁਸੀਂ ਰੋਲ ਕਰ ਕੀਤਾ ਹੋਇਆ, ਕਿਹੜਾ ਰੋਲ ਆ ਤੁਹਾਡਾ ਉਹਦੇ 'ਚ?
ਹਾਂਜੀ ਹਾਂਜੀ। ਉਹਦੇ ਵਿੱਚ ਮੈਂ ਐਸ ਐਚ ਓ ਦਾ ਮੁੰਡਾ ਬਣਿਆ ਹੋਇਆ।
ਕਿਵੇਂ ਲੱਗਾ ਵੈਸੇ ਪਿਓ ਪੁੱਤ ਨਾਲ ਰੋਲ ਕਰਕੇ, ਕਿਉਂਕਿ Gippy Grewal ਦੇ ਖੁਦ ਜਿਹੜੇ ਬੇਟਾ ਜੀ ਨੇ ਉਹ ਵੀ ਨੇ ਤੇ ਤੁਸੀਂ ਵੀ ਉਹਨਾਂ ਦੇ ਬਚਪਨ ਦਾ ਰੋਲ ਕਰ ਰਹੇ ਹੋ?
ਉਹਦੇ ਵਿੱਚ ਮੈਂ ਗਿੱਪੀ ਭਾਜੀ ਦਾ ਬਚਪਨ ਕੀਤਾ ਸੀਗਾ ਤੇ ਜਿਹੜੀ ਕਾਮਾਗਾਟਾ ਮਾਰੂ ਸੀਗੀ, ਉਹਦੇ 'ਚ ਵੀ ਮੈਂ ਘੁੱਗੀ ਭਾਜੀ ਨਾਲ ਰੋਲ ਕੀਤਾ।
ਓਕੇ,
ਉਹਦੇ ਵਿੱਚ ਮੈਂ ਘੁੱਗੀ ਭਾਜੀ ਦਾ ਬੇਟਾ ਬਣਿਆ ਕਾਮਾਗਾਟਾ ਮਾਰੂ 'ਚ।
ਤੁਸੀਂ ਨਾਲ ਹੀ ਜਾਂਦੇ ਹੋ ਬੱਚੇ ਨੂੰ ਲੈ ਕੇ ਜਦੋਂ ਵੀ ਜਾਣਾ ਹੋਵੇ?
ਹਾਂਜੀ, ਕਦੀ ਇਹਦੇ ਪਾਪਾ ਔਰ ਕਦੀ ਮੈਂ ਚਲੀ ਜਾਂਦੀ ਹਾਂ।
ਇਹ ਖੁਸ਼ੀ ਦੇ ਆਂਸੂ ਹੈ।
ਹਾਂ, ਹਾਂਜੀ।
ਬਿਲਕੁਲ। ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਰਜੀਤ ਕੌਰ। ਗੱਲ ਕਰਦੇ ਹਾਂ ਫਿਲਮੀ ਸਿਤਾਰਿਆਂ ਦੀ, ਕਿਵੇਂ ਉਹਨਾਂ ਨੇ ਮਿਹਨਤ ਐਕਟਿੰਗ ਕਰਕੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੁੰਦੀ ਆ। ਪਰ ਇਸੇ ਹੀ ਤਰ੍ਹਾਂ ਇੱਕ ਹਰਿਆਣੇ ਦਾ ਲਿਟਲ ਸਟਾਰ ਵੀ ਆ ਜਿਨ੍ਹਾਂ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾ ਲਈ ਆ। ਮਹਿਜ ਸੱਤ ਅੱਠ ਸਾਲ ਦੀ ਉਮਰ ਹੈ, ਪਰ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਛਾਇਆ ਹੋਇਆ। ਹਾਲ ਹੀ ਪਿੱਛੇ Shinda Shinda No Papa film ਤਾਂ ਸਾਰਿਆਂ ਨੇ ਹੀ ਦੇਖੀ ਹੋਏਗੀ, ਪਰ ਉਸ ਫਿਲਮ ਦੇ ਵਿੱਚ Gippy Grewal ਦੇ ਬਚਪਨ ਦਾ ਰੋਲ ਕਰਨ ਵਾਲਾ ਜੋ ਕਿ ਗੋਪੀ ਨਾਮ ਦਾ ਬੱਚਾ ਹੁੰਦਾ ਆ, ਉਹ ਹਰਿਆਣੇ ਦਾ ਬਰਾੜੇ ਦਾ ਬੱਚਾ, ਜਿਹੜਾ ਕਿ ਪਹਿਲਾ ਬੱਚਾ ਜਿਨ੍ਹਾਂ ਨੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਆਪਣਾ ਨਾਮ ਬਣਾ ਦਿੱਤਾ। ਹੈਰਾਨਗੀ ਦੀ ਗੱਲ ਹੈ ਕਿ ਇੰਨਾ ਛੋਟਾ ਬੱਚਾ ਪਹਿਲਾਂ ਗੀਤਾਂ ਦੇ ਵਿੱਚ ਆਇਆ ਤੇ ਹੁਣ ਕਾਫੀ ਫਿਲਮਾਂ ਜਿਹੜੀਆਂ ਬਣਾ ਚੁੱਕਾ ਹੈ। ਗੱਲਬਾਤ ਵੀ ਕਰਾਂਗੇ, ਖਾਸ ਤੌਰ ਤੇ ਉਹਨਾਂ ਨੂੰ ਮਿਲਣ ਪਹੁੰਚੇ ਹੋਏ ਆ ਰਮਨਜੋਤ ਸਿੰਘ, ਜੋ ਕਿ ਗੁਰਸਿੱਖ ਫੈਮਿਲੀ ਦੇ ਵਿੱਚ ਉਹਨਾਂ ਜਨਮ ਹੁੰਦਾ ਆ। ਵੀਰ ਜੀ ਬੈਠੇ ਹੋਏ ਨੇ, ਉਹਨਾਂ ਦੇ ਫਾਦਰ ਸਾਹਿਬ ਇੱਧਰ, ਮਦਰ ਵੀ ਬੈਠੇ ਹੋਏ ਨੇ। ਗੱਲਬਾਤ ਵੀ ਕਰਾਂਗੇ। Shinda Shinda No Papa film ਬਹੁਤ ਲੋਕਾਂ ਨੇ ਪਸੰਦ ਕੀਤੀ, ਹਾਲਾਂਕਿ ਰਿਕਾਰਡ ਵੀ ਤੋੜ ਚੁੱਕੀ ਹੈ ਉਹ ਫਿਲਮ, ਪਰ ਉਹ ਫਿਲਮ ਦੇ ਵਿੱਚ ਇਹ ਬੱਚਾ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਚਪੇੜਾ ਤਾਂ ਬਹੁਤ ਖਾਂਦਾ ਆ, ਪਰ ਅੱਜ ਤੁਹਾਡੇ ਸਾਹਮਣੇ ਦੇਖੋ ਕਿੰਨਾ ਕਿਊਟ ਬਣ ਕੇ ਬੈਠਾ ਹੋਇਆ। ਗੱਲਬਾਤ ਵੀ ਕਰਾਂਗੇ, ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਹੋ ਰਮਨਜੋਤ?
ਯੈਸ।
ਹੁਣ ਤੱਕ ਕਿੰਨੀਆਂ ਕੁ ਫਿਲਮਾਂ ਬਣਾ ਲਈਆਂ? ਪਹਿਲਾਂ ਤਾਂ ਗੀਤ ਜਦੋਂ ਆਏ ਸੀ ਉਦੋਂ ਹੀ ਗੱਲ ਕੀਤੀ ਸੀ।
ਹਾਂਜੀ।
ਕਿੰਨੀਆਂ ਕੁ ਫਿਲਮਾਂ ਮੈਂ ਕਿਹਾ ਹੁਣ ਬਣਾ ਚੁੱਕੇ ਹੋ?
ਅੱਠ।
ਅੱਠ ਫਿਲਮਾਂ ਬਣਾ ਚੁੱਕੇ ਹੋ।
ਹਾਂਜੀ।
ਕਿਹੜੀਆਂ ਕਿਹੜੀਆਂ?
ਫਸਟ ਆਈ ਹੁਣ ਜੇ ਪੈਸਾ ਬੋਲਦਾ ਹੁੰਦਾ ਤੇ
ਓਕੇ, ਇਹ ਵੀ ਰਿਲੀਜ਼ ਹੋ ਚੁੱਕੀ ਹੈ, ਲੋਕਾਂ ਨੇ ਦੇਖ ਲਿਆ।
ਹਾਂਜੀ, ਤੇ ਹੁਣ ਆਈ ਹੈ Shinda Shinda No Papa,
ਜੀ। ਹੂੰ ਕਿਵੇਂ ਲੱਗਾ ਵੈਸੇ ਪਿਓ ਪੁੱਤ ਨਾਲ ਰੋਲ ਕਰਕੇ, ਕਿਉਂਕਿ ਗਿੱਪੀ ਗਰੇਵਾਲ ਦੇ ਖੁਦ ਜਿਹੜੇ ਬੇਟਾ ਜੀ ਨੇ ਉਹ ਵੀ ਨੇ ਤੇ ਤੁਸੀਂ ਵੀ ਉਹਨਾਂ ਦੇ ਬਚਪਨ ਦਾ ਰੋਲ ਕਰ ਰਹੇ ਹੋ?
ਹਾਂਜੀ, ਵਧੀਆ ਲੱਗਿਆ।
ਕਿਵੇਂ ਦਾ ਲੱਗ ਵਧੀਆ ਲੱਗਾ?
ਹਾਂਜੀ।
ਕਿਹੜੇ ਕਿਹੜੇ ਰੋਲ ਸੀ ਤੁਹਾਡੇ ਉਹਦੇ ਵਿੱਚ?
ਉਹਦੇ ਵਿੱਚ ਮੈਂ ਗਿੱਪੀ ਭਾਜੀ ਦਾ ਬਚਪਨ ਕੀਤਾ ਸੀਗਾ ਤੇ ਉਹਦੇ 'ਚ ਵੀ ਕੁੱਟ ਵੀ ਖਾਧੀ ਹੈ, ਡਾਇਲੌਗਸ ਵੀ ਹੈ।
ਹੂੰ ਡਾਇਲੌਗ ਗੁੱਡ। ਹੂੰ ਜੀ, ਮਤਲਬ ਕਿੰਨਾ ਟਾਈਮ ਤੁਹਾਡਾ ਰੋਲ ਰਹਿੰਦਾ ਆ, ਕਿੰਨੀ ਉਮਰ ਤੱਕ ਤੁਸੀਂ ਉਹਨਾਂ ਦੇ ਬਚਪਨ ਦਾ ਰੋਲ ਕਰਦੇ ਹੋ?
ਹਾਂਜੀ। ਉੱਥੇ ਲੱਗ ਗਿਆ ਸੀਗਾ ਇੱਕ ਮਹੀਨਾ ਪੂਰਾ ਰੋਲ ਕਰਨ ਲਈ।
ਜੀ, ਓਕੇ।
ਹਾਂਜੀ, ਇੱਕ ਮਹੀਨਾ ਪੂਰੇ ਉੱਥੇ ਸ਼ੂਟਿੰਗ ਚੱਲੀ ਸੀਗੀ। ਹਾਂਜੀ।
ਹੂੰ ਔਰ ਡਾਇਲੌਗਸ ਕਿਹੜੇ, ਮਤਲਬ ਬੋਲ ਕੇ ਦਿਖਾਓਗੇ ਕਿੱਦਾਂ? ਫਿਰ ਆਪਾਂ ਸ਼ੁਰੂਆਤ ਕਰਕੇ ਹੀ ਅੱਗੇ ਫਿਰ ਗੱਲਬਾਤ ਕਰਦੇ ਹਾਂ।
ਹਾਂਜੀ।
ਕਿਹੜਾ ਰੋਲ ਤੁਹਾਨੂੰ ਪਸੰਦ ਹੈ ਜੀ? ਖੜੇ ਹੋ ਕੇ ਕਰਿਓ
ਹਾਂ।
ਜੀ, ਉਧਰ ਫੇਸ ਕਰ।
ਮਾਂ, ਮਾਂ, ਮੈਨੂੰ ਜਗਦੇਵ ਸਿੰਘ ਦਾ ਪੁੱਤ ਬਣਾਇਆ ਹੀ ਕਿਉਂ?
ਹਾਂ, ਤੇ ਜਿਹੜੀ ਚਪੇੜਾ ਖਾਂਦੇ ਹੋ?
ਜਿਹਦਾ ਜੀ ਕਰਦਾ ਉਹ ਮੇਰੇ ਲਫੇੜੇ ਮਾਰ ਦਿੰਦਾ।
ਹਾਂ, ਤੇ ਜਦੋਂ ਬੱਚੇ ਨੂੰ ਕੁੱਟਦੇ ਹੋ?
ਅੱਜ ਮੈਂ ਕੁੱਟ ਨਹੀਂ ਖਾਂਦਾ, ਨਹੀਂ ਤੇ ਫਿਰ ਮੇਰਾ ਡੈਡੀ ਕੁੱਟੂ ਵੀ ਕੁੱਟ ਖਾ ਕੇ ਆ ਗਿਆ।
ਹਾਂ ਜੀ ਜੀ। ਔਰ ਇਸ ਫਿਲਮ ਦੇ ਵਿੱਚ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਿਵੇਂ ਦੀ ਲੱਗੀ ਤੁਹਾਨੂੰ ਫਿਲਮ ਇਹ?
ਬਈ ਜਿਹੜੇ ਪੰਜਾਬ ਦੇ ਹੈਗੇ ਉਹ ਕੈਨੇਡਾ ਚਲੇ ਜਾਂਦੇ ਤੇ ਕੈਨੇਡਾ ਦੇ ਵਿੱਚ ਉਹਨਾਂ ਦੇ ਜਿਹੜੇ ਬੇਟੇ ਹੁੰਦੇ, ਜੇ ਉਹਨਾਂ ਦੇ ਪਾਪਾ ਉਹਨਾਂ ਨੂੰ ਮਾਰਨ ਤੇ ਉਹਨਾਂ ਨੂੰ ਜੇਲ੍ਹ 'ਚ ਕਰਵਾ ਦਿੰਦੇ।
ਹੂੰ ਪਰ ਪੰਜਾਬ ਦੇ ਵਿੱਚ ਜੇ ਕੋਟੀ ਖਾਈ ਜਾਣ ਤਾਂ ਵੀ ਕੁਝ ਨਹੀਂ ਕਹਿੰਦੇ ਹੈ ਜੀ।
ਹਾਂਜੀ।
ਇਸ ਤੋਂ ਇਲਾਵਾ ਜਿਸ ਤਰ੍ਹਾਂ ਅ, ਪੈਸਾ ਬੋਲਦਾ ਹੁੰਦਾ, ਤੁਸੀਂ ਇਹ ਫਿਲਮ ਵੀ ਕੀਤੀ, ਉਸ ਤੋਂ ਬਾਅਦ ਛਿੰਦਾ ਛਿੰਦਾ ਬਹੁਤ ਵੱਡੀ ਓਪਰਚੁਨਿਟੀ ਸੀ ਤੁਹਾਡੇ ਨਾਲ ਨਾ ਕਿ ਗਿੱਪੀ ਗਰੇਵਾਲ ਦੀ ਫਿਲਮ ਦੇ ਵਿੱਚ ਤੁਸੀਂ ਰੋਲ ਕੀਤਾ।
ਹਾਂਜੀ ਹਾਂਜੀ।
ਇਸ ਤੋਂ ਇਲਾਵਾ ਤੁਸੀਂ ਕਿਹੜੀਆਂ ਕਿਹੜੀਆਂ ਫਿਲਮਾਂ ਬਣਾ ਚੁੱਕੇ ਹੋ?
ਉਸ ਤੋਂ ਬਾਅਦ ਹੁਣ ਆ ਰਹੀ ਹੈ ਸਤਾਈ ਜੂਨ ਨੂੰ ਜੱਟ ਐਂਡ ਜੂਲੀਅਟ ਥ੍ਰੀ।
ਜੀ ਓਕੇ, ਜਿਹੜੀ ਜੱਟ ਐਂਡ ਜੂਲੀਅਟ ਥ੍ਰੀ ਬਣਦੀ ਹੈ ਉਹਦੇ ਵਿੱਚ ਵੀ ਤੁਸੀਂ ਰੋਲ ਕਰ ਕੀਤਾ ਹੋਇਆ?
ਹਾਂਜੀ ਹਾਂਜੀ।
ਕਿਹੜਾ ਰੋਲ ਆ ਤੁਹਾਡਾ ਉਹਦੇ 'ਚ?
ਉਹਦੇ ਵਿੱਚ ਮੈਂ ਐਸ ਐਚ ਓ ਦਾ ਮੁੰਡਾ ਬਣਿਆ ਹੋਇਆ।
ਓਕੇ, ਐਸਐਚਓ ਦਾ ਬੇਟਾ ਤੁਸੀਂ।
ਹਾਂਜੀ। ਹਾਂਜੀ।
ਮਤਲਬ ਕਿ ਇਹ ਫਿਲਮ ਜਿਹੜੀ ਹੂੰ ਵੈਸੇ ਅ, ਸੁਣਨ ਦੇ ਵਿੱਚ ਇਹ ਸਾਰੀ ਫਿਲਮ ਤਾਂ ਯੂ ਐਸ ਏ ਹੀ ਹੈ ਨਾ ਸ਼ੂਟ ਹੋ ਰਹੀ ਆ, ਤਾਂ ਇੱਥੇ ਫਿਰ ਕਿੰਨਾ ਕੁ ਟਾਈਮ ਤੁਹਾਡਾ ਜਿਹੜਾ ਰੋਲ ਚੱਲਿਆ?
ਹਾਂਜੀ। ਅ, ਚਾਰ ਦਿਨ ਉੱਥੇ ਜਿੰਨੀ ਦੇਰ ਮਤਲਬ ਪੰ- ਥਾਣੇ ਦਾ ਸ਼ੂਟਿੰਗ ਹੋਏਗੀ ਨਾ ਓਨੀ।
ਹੂੰ ਹੋਈ ਸੀ ਉਹਨੇ ਦਿਨ ਤੁਸੀਂ ਉੱਥੇ ਕੀਤਾ।
ਹਾਂਜੀ ਹਾਂਜੀ।
ਰਮਨਜੋਤ, ਸਟੱਡੀ ਨੂੰ ਕਿਵੇਂ ਮੈਨੇਜ ਕਰਦੇ ਹੋ ਫਿਰ ਫਿਲਮਾਂ ਦੇ ਵਿੱਚ ਵੀ ਤੁਸੀਂ ਹੈ ਨਾ ਐਕਟਿੰਗ ਕਰਨੀ?
ਹਾਂਜੀ, ਤਾਂ ਸਕੂਲ ਦੇ ਵਿੱਚ ਅ, ਛੁੱਟੀਆਂ ਲੈਣੀ ਪੈਂਦੀਆਂ ਜਿੰਨੇ ਦੇਰ ਸ਼ੂਟਿੰਗ ਹੋਣੀ।
ਹਾਂ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਥਰਡ।
ਥਰਡ ਕਲਾਸ 'ਚ ਪੜ੍ਹਦੇ ਹੋ। ਮਤਲਬ ਕਿ ਟੀਚਰ ਸਕੂਲ ਦੇ ਸਾਰੇ ਕੋਆਪਰੇਟ ਕਰਦੇ ਨੇ ਤੁਹਾਡੇ ਨਾਲ, ਦੇ ਦਿੰਦੇ ਨੇ ਛੁੱਟੀਆਂ?
ਹਾਂਜੀ ਹਾਂਜੀ।
ਇਹ ਨਹੀਂ ਕਹਿੰਦੇ ਐਗਜ਼ਾਮ ਟਾਈਮ ਤਾਂ ਹੁਣ ਆ ਜੀ? ਬਿਲਕੁਲ। ਆ ਕਿਹੜੀਆਂ ਕਿਹੜੀਆਂ ਅੱਗੇ ਹੋਰ ਫਿਲਮਾਂ ਜਿਹੜੀਆਂ ਬਣਾ ਰਹੇ ਹੋ? ਜੱਟ ਐਂਡ ਜੂਲੀਅਟ ਤਾਂ ਮੇਰੇ ਖਿਆਲ 'ਚ ਸਤਾਈ ਨੂੰ ਹੀ ਰਿਲੀਜ਼ ਹੋ ਰਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਵੈਸੇ ਜੇ ਦੇਖਿਆ ਜਾਵੇ ਤਾਂ ਹਰਿਆਣੇ ਦਾ ਸਾਡਾ ਪਹਿਲਾ ਲਿਟਲ ਸਟਾਰ ਹੈ। ਜ਼ਰੂਰ ਇਸ ਬੱਚੇ ਨੂੰ ਸਪੋਰਟ ਕਰਿਓ, ਕਿਉਂਕਿ ਬੱਚੇ ਦਾ ਹੌਸਲਾ ਜਿਹੜਾ ਉਹ ਵੀ ਬਹੁਤ ਵਧੇਗਾ, ਜਿਹੜੇ ਹਰਿਆਣੇ ਦਾ ਨਾਂ ਰੌਸ਼ਨ ਕਰ ਰਿਹਾ ਰਮਨਜੋਤ ਸਿੰਘ। ਔਰ ਜੱਟ ਐਂਡ ਜੂਲੀਅਟ ਫਿਲਮ ਰਿਲੀਜ਼ ਹੋਣ ਜਾ ਰਹੀ ਆ, ਤਾਂ ਇਹ ਬੱਚੇ ਨੂੰ ਦੇਖਦਿਆਂ ਹੋਇਆਂ ਫਿਲਮ ਜ਼ਰੂਰ ਦੇਖਿਓ।
ਤੇ ਸਾਰਿਆਂ ਨੇ ਜ਼ਰੂਰ ਵੇਖਣੀ ਹੈ।
ਰਮਨ ਜੀ ਬਿਲਕੁਲ, ਖੁਦ ਬੱਚਾ ਵੀ ਕਹਿ ਰਿਹਾ ਹੈਗਾ। ਰਮਨਜੋਤ, ਅਸੀਂ ਵੀ ਜਾਣਨਾ ਚਾਹੁੰਦੇ ਹਾਂ, ਸੁਣਨ ਦੇ ਵਿੱਚ ਆਏ ਤੁਸੀਂ ਅੱਗੇ ਇਤਿਹਾਸਿਕ ਮੂਵੀ ਦੇ ਵਿੱਚ ਵੀ ਹੁਣ ਜਾ ਰਹੇ ਹੋ, ਉਹ ਵੀ ਬਣਾਉਣੀਆਂ ਹੈਗੀਆਂ।
ਹਾਂਜੀ ਹਾਂਜੀ ਮੈਂ ਟੂ ਮੂਵੀਜ਼ ਕਰ ਲਈਆਂ ਇਤਿਹਾਸਿਕ, ਤੇ ਇੱਕ ਹੈ ਪੰਜਾਬ ਫਾਈਲਸ, ਉਹ ਸਾਕਾ ਪੰਜਾ ਸਾਹਿਬ ਦੇ ਉੱਤੇ ਬਣੀ ਹੈ, ਤੇ ਜਿਹੜੀ ਇੱਕ ਹੋਰ ਕੀਤੀ ਹੈ ਉਹ ਹੈ ਕਾਮਾਗਾਟਾ ਮਾਰੂ, ਉਹ ਵੀ ਸਿੱਖ ਇਤਿਹਾਸ 'ਤੇ ਬਣੀ ਹੈ।
ਹੂੰ ਜੀ ਓਕੇ। ਇਹ ਮਤਲਬ ਕਿ ਤੁਹਾਨੂੰ ਪਤਾ ਦੱਸਿਆ ਤੁਹਾਨੂੰ ਇਸ ਬਾਰੇ ਵੀ ਕਾਮਾਗਾਟਾ ਮਾਰੂ ਕੀ ਕੀ ਸੀਗਾ, ਕੀ ਇਹਦੀ ਹਿਸਟਰੀ ਸੀ?
ਹਾਂਜੀ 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 ਕਾਮਾਗਾਟਾ ਮਾਰੂ ਇੱਕ ਜਹਾਜ਼ ਸੀਗਾ ਤੇ ਆਪਣੇ ਸਿੱਖ ਜਹਾਜ਼ 'ਤੇ ਬਹਿ ਕੇ ਕੈਨੇਡਾ ਗਏ ਸੀ ਤੇ ਉਹਨਾਂ ਨੂੰ ਉਤਰਨ ਨਹੀਂ ਦਿੱਤਾ ਸੀ, ਤੇ ਚੌਵੀ ਸਿੱਖ ਆਪਣੇ ਸ਼ਹੀਦ ਹੋਏ ਸੀ ਤੇ ਬਾਈ ਅੰਦਰ ਗਏ ਸੀਗੇ ਕੈਨੇਡਾ ਦੇ, ਤੇ ਬਾਕੀ ਸਾਰਿਆਂ ਨੂੰ ਵਾਪਸ ਮੋੜਤਾ ਸੀਗਾ।
ਹੂੰ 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 ਜੀ ਬਿਲਕੁਲ, ਮਤਲਬ ਕਿ ਇੱਥੋਂ ਤੁਹਾਨੂੰ ਇਹ ਵੀ ਇੱਕ ਮੌਕਾ ਮਿਲਿਆ ਹੈਗਾ ਆ ਕਿ ਹਿਸਟਰੀ ਆਪਣੀ ਜਾਣਨ ਦਾ।
ਹਾਂਜੀ। ਹਾਂਜੀ
ਜਿਵੇਂ ਕਹਿੰਦੇ ਨੇ ਕਿ ਜਦੋਂ ਵਿਦੇਸ਼ਾਂ ਵਿੱਚ ਜਾਣ ਦਾ ਦੌਰ ਜਿਹੜਾ ਸ਼ੁਰੂ ਹੋਇਆ ਸੀ, ਕਿਤੇ ਨਾ ਕਿਤੇ ਕਾਮਾਗਾਟਾ ਮਾਰੂ ਜਹਾਜ਼ ਤੋਂ ਹੀ ਮੁੱਢ ਜਿਹੜਾ ਵੱਜਿਆ ਨਾ ਕਿ ਵਿਦੇਸ਼ਾਂ ਨੂੰ ਨੌਜਵਾਨ ਜਿਹੜੇ ਉਹ ਜਾਣੇ ਸ਼ੁਰੂ ਹੋਏ।
ਹਾਂਜੀ ਹਾਂਜੀ।
ਰਮਨਜੋਤ, ਪੰਜਾਬ ਫਾਈਲਸ ਨਾਮ ਰੱਖਿਆ ਕਿ ਫਿਰ ਜਿਹੜਾ ਸਾਕਾ ਪੰਜਾ ਸਾਹਿਬ ਫਿਲਮ ਜਿਹੜੀ ਤੁਸੀਂ ਬਣਾ ਰਹੇ ਹੋ, ਉਹ ਫਿਲਮ ਕੀ ਕਿੰਨਾ ਨਾਲ ਤੁਸੀਂ ਜਿਹੜਾ ਰੋਲ ਕਰ ਰਹੇ ਹੋ?
ਹਾਂਜੀ। ਉਹਦੇ 'ਚ ਮੈਂ ਘੁੱਗੀ ਭਾਜੀ ਨਾਲ ਰੋਲ ਕੀਤਾ ਤੇ ਜਿਹੜੀ ਕਾਮਾਗਾਟਾ ਮਾਰੂ ਸੀਗੀ ਉਹਦੇ 'ਚ ਵੀ ਮੈਂ ਘੁੱਗੀ ਭਾਜੀ ਨਾਲ ਰੋਲ ਕੀਤਾ।
ਓਕੇ।
ਉਹਦੇ ਵਿੱਚ ਮੈਂ ਘੁੱਗੀ ਭਾਜੀ ਦਾ ਬੇਟਾ ਬਣਿਆ ਕਾਮਾਗਾਟਾ ਮਾਰੂ 'ਚ।
ਓਕੇ ਓਕੇ, ਹੁਣ ਤੱਕ ਕਿਹੜੇ ਕਿਹੜੇ ਸਿਤਾਰਿਆਂ ਦੇ ਨਾਲ ਕੰਮ ਕਰ ਚੁੱਕੇ, ਕਿਹੜੇ ਕਿਹੜੇ ਐਕਟਰ, ਜਿਵੇਂ ਆਪਾਂ ਗੱਲ ਕਰਦੇ ਹਾਂ ਫਿਲਮੀ ਐਕਟਰ?
ਮੈਂ ਗਿੱਪੀ ਗਰੇਵਾਲ ਭਾਜੀ ਨਾਲ ਕਰ ਚੁੱਕਿਆ, ਦਿਲਜੀਤ ਦੋਸਾਂਝ ਭਾਜੀ ਨਾਲ ਕਰ ਚੁੱਕਿਆ ਤੇ Gurpreet Ghuggi ਭਾਜੀ ਨਾਲ ਕਰ ਚੁੱਕਿਆ ਦੋ ਵਾਰ ਮੂਵੀਜ਼।
ਹੂੰ ਜੀ
ਤੇ ਜਿਹੜੀ ਹਾਂਜੀ ਹਾਂਜੀ।
ਓਕੇ, ਮਤਲਬ Gurpreet Ghuggi ਨਾਲ ਦੋ ਵਾਰ ਤੁਸੀਂ ਫਿਲਮਾਂ 'ਚ ਰੋਲ ਕਰ ਰਹੇ ਹੋ। ਇਸ ਤੋਂ ਇਲਾਵਾ ਕਿਹੜੀਆਂ ਕਿਹੜੀਆਂ ਫਿਲਮਾਂ ਆ ਰਹੀਆਂ?
ਉਸ ਤੋਂ ਬਾਅਦ ਅਰਦਾਸ ਥ੍ਰੀ ਆ ਰਹੀ ਹੈ, ਉਹਦੇ 'ਚ ਵੀ ਮੈਂ ਗਿੱਪੀ ਭਾਜੀ ਦਾ ਬਚਪਨ ਕੀਤਾ ਹੈ।
ਓਕੇ ਜੀ, ਓਕੇ। ਤਾਂ ਨਿੱਕਾ ਜੈਲਦਾਰ ਵੀ ਆ ਰਹੀ ਹੈ ਹਾਲ ਹੀ ਹਜੇ ਉਹ ਬਣ ਮਤਲਬ ਕਿ ਸ਼ੁਰੂਆਤ ਹੋਣੀ ਉਹਦੀ।
ਹਾਂਜੀ। ਉਹਦੇ ਵੀ ਹਾਂਜੀ। ਤੇ
ਕਿਵੇਂ ਦਾ ਐਕਸਪੀਰੀਅੰਸ ਰਿਹਾ ਵੈਸੇ ਜੇ ਇੰਨੀਆਂ ਫਿਲਮਾਂ ਤੁਸੀਂ ਹੁਣ ਸ਼ੂਟ ਕਰਨ ਜਾ ਰਹੇ ਹੋ?
ਮੈਨੂੰ ਬਹੁਤ ਵਧੀਆ ਲੱਗਿਆ। ਤੇ
ਔਰ ਛੋਟੀ ਜਿਹੀ ਉਮਰ ਹੈ ਤੁਹਾਡੀ, ਕਿਵੇਂ ਮੈਨੇਜ ਕਿਵੇਂ ਕਰਦੇ ਹੋ ਸਟੱਡੀ ਨੂੰ? ਜਾਂ ਜੇ ਆਪਾਂ ਕਹੀਏ ਕਿ ਫਿਲਮੀ ਜਿਹੜੀ ਦੁਨੀਆ ਹੁੰਦੀ ਆ ਉਹਦੇ ਵਿੱਚ ਬਹੁਤ ਸਮਾਂ ਜਿਹੜਾ ਲੱਗਦਾ ਹੈ ਨਾ, ਉਹ ਕਿਵੇਂ ਤੁਸੀਂ ਮੈਨੇਜ ਕਰਦੇ ਹੋ, ਕਿੰਨਾ ਕੁ ਤੁਹਾਨੂੰ ਸਟਰਗਲ ਕਰਨਾ ਪੈ ਰਿਹਾ?
ਹੁਣ ਜਿਹੜੀ ਕਾਮਾਗਾਟਾ ਮਾਰੂ ਹੋਈ ਹੈ ਤੇ ਰਾਤੀ ਮੈਂ ਬਹੁਤ ਜ਼ਿਆਦਾ ਦੇਰ ਜਾਗਿਆ।
ਹਾਂ
ਰਾਤ ਦੇ ਨੌ ਵਜੇ ਸ਼ੂਟ ਮੇਰਾ ਸਟਾਰਟ ਹੁੰਦਾ ਤੇ ਸਵੇਰੇ ਸੱਤ ਅੱਠ ਵਜੇ ਤੱਕ ਮੈਂ ਜਾਗਦਾ।
ਹੂੰ ਮਤਲਬ ਪੂਰੀ ਰਾਤ ਤੁਸੀਂ ਜਾਗਦੇ ਰਹੇ?
ਹਾਂਜੀ।
ਜੀ ਓਕੇ। ਤਾਂ ਕਿੱਥੇ ਕਿੱਥੇ ਫਿਲਮਾਂ ਜਿਹੜੀਆਂ ਸ਼ੂਟ ਹੋਈਆਂ ਤੁਹਾਡੀਆਂ?
ਹੁਣ ਇਹ ਜਿਹੜੀ ਕਾਮਾਗਾਟਾ ਮਾਰੂ ਹੋਈ ਹੈ, ਖਮਾਣੋ ਹੋਈ ਹੈ, ਤੇ ਇਹ ਜਿਹੜੀ ਪੰਜਾਬ ਫਾਈਲਸ ਹੈ ਔਰ ਰਵਾੜੀ।
ਓਕੇ। ਹਾਂ, ਰੇਵਾੜੀ ਹੋਈ ਹੈ।
ਹਾਂਜੀ।
ਓਕੇ, ਇੰਨੀ ਦੂਰ ਤੁਸੀਂ ਫਿਰ ਗਏ, ਕਿਵੇਂ ਸਫ਼ਰ ਕੀਤਾ?
ਹਾਂਜੀ। ਤੇ ਖਰੜ ਤੱਕ ਅਸੀਂ ਪਾਪਾ ਨਾਲ ਗਿਆ ਸੀਗਾ ਮੈਂ, ਤੇ ਖਰੜ ਅਤੇ ਗੱਡੀ ਆਈ ਸੀ, ਉਹਨਾਂ ਨੇ ਗੱਡੀ ਭੇਜੀ ਸੀ ਖਰੜ, ਅਤੇ ਖਰੜ ਤੋਂ ਫਿਰ ਗੱਡੀ 'ਤੇ ਹੀ ਗਏ ਸੀਗੇ।
ਹੂੰ ਜਦੋਂ ਫਿਲਮ ਸਟਾਰ ਦੇ ਨਾਲ ਕੰਮ ਕਰਦੇ ਹੋ ਤਾਂ ਕਿਵੇਂ ਦਾ ਐਕਸਪੀਰੀਅੰਸ ਲੈਂਦਾ? ਤੁਹਾਨੂੰ ਕਿਵੇਂ ਟਰੀਟ ਕਰਦੇ ਨੇ? ਤੁਹਾਨੂੰ ਪਿਆਰ ਨਾਲ ਰੱਖਦੇ ਨੇ? ਕਿੱਦਾਂ ਤੁਹਾਡੇ ਨਾਲ ਬਿਹੇਵੀਅਰ ਹੈ ਉਹਨਾਂ ਦਾ?
ਹਾਂਜੀ, ਉਹਨਾਂ ਨੇ ਮੇਰੇ ਨਾਲ ਇੰਜੋਏ ਵੀ ਕੀਤਾ, ਬਹੁਤ ਮਸਤੀ ਕੀਤੀ ਅਸੀਂ।
ਹਾਂ,
ਹਾਂਜੀ ਅਤੇ
ਬਰਥਡੇ ਵੀ ਤੁਹਾਡਾ ਸੈਲੀਬ੍ਰੇਟ ਕੀਤਾ ਹੈ?
ਹਾਂਜੀ, ਕਾਮਾਗਾਟਾ ਮਾਰੂ ਦੇ ਵਿੱਚ ਗੁ ਘੁੱਗੀ ਭਾਜੀ ਨੇ ਮੇਰਾ ਬਰਥਡੇ ਸੈਲੀਬ੍ਰੇਟ ਵੀ ਕੀਤਾ ਸੀਗਾ ਨਾਲ।
ਓਕੇ, ਕੇਕ ਵਗੈਰਾ ਵੀ ਕੱਟਿਆ?
ਹਾਂਜੀ ਹਾਂਜੀ ਹਾਂਜੀ
ਜੀ, ਹਾਲਾਂਕਿ ਅਸੀਂ ਦੇਖਦੇ ਹਾਂ ਤਾਂ ਕਈ ਵਾਰ ਹਨਾ ਇੰਨੀ ਕਲੋਜ਼ਲੀ ਨਹੀਂ ਹੁੰਦੇ ਸਟਾਰ, ਤੁਹਾਡੇ ਨਾਲ ਬਿਲਕੁਲ ਆਪਣੇ ਬੱਚਿਆਂ ਵਾਂਗੂ ਕਰਦੇ ਸੀ।
ਹਾਂਜੀ
ਹਾਂ ਜੀ, ਤਾਂ ਅੱਗੇ ਫਿਰ ਕਿਹੜੀ ਫਿਲਮ ਜਿਹੜੀ ਹੁਣ ਤੁਹਾਡੀ ਆ ਹੋਰ ਆ ਰਹੀ ਆ?
ਹਾਂਜੀ ਹਾਂਜੀ ਹਾਂਜੀ। ਹੁਣ ਮਝੈਲ ਮਝੈਲ ਕਰਕੇ ਆਇਆ।
ਉਹ ਕਿੰਦੇ ਨਾਲ ਆ?
ਉਹ ਆਪਣੇ ਬਲਦੇਵ ਭਾਜੀ ਨਾਲ ਹੈ, ਦੇਵ ਕਰੋੜ ਭਾਜੀ।
ਓਕੇ, ਬਲਦੇਵ ਜੀ। ਮੇਰੇ ਖਿਆਲ ਸੁਣਨ ਦੇ ਵਿੱਚ ਆਇਆ ਗੁੱਗੂ ਗਿੱਲ ਨਾਲ ਵੀ ਫਿਰ ਤੁਹਾਡੀ ਮੂਵੀ ਆ ਰਹੀ ਹੈਗੀ ਆ।
ਹਾਂਜੀ ਹਾਂਜੀ, ਉਹਦੇ ਵਿੱਚ ਹੀ ਮਤਲਬ ਗੁੱਗੂ ਗਿੱਲ ਭਾਜੀ ਨਾਲ ਕੀਤਾ ਮਝੈਲ ਦੇ ਵਿੱਚ ਹੀ।
ਅੱਛਾ, ਹਾਂ ਹਾਂ, ਸੋਨਮ ਬਾਜਵਾ ਹੈਗੀ ਆ ਹਨਾ?
ਹਾਂਜੀ, ਉਹ ਉਹ ਨਿੱਕਾ ਜੈਲਦਾਰ ਚਾਰ ਚਾਰ ਹੀ ਸੋਨਮ ਬਾਜਵਾ 'ਚ।
ਚੱਲ ਚੱਲ ਰਹੀ ਹੈ ਜੀ।
ਹਾਂਜੀ।
ਫਿਰ ਸਟੱਡੀ ਨੂੰ ਕਿਵੇਂ ਮੈਨੇਜ ਕਰਦੇ ਹੋ?
ਫਿਰ ਜਦੋਂ ਮੂਵੀਜ਼ ਆਉਂਦੀ ਹੈ ਤਾਂ ਛੁੱਟੀਆਂ ਲੈਣੀ ਪੈਂਦੀਆਂ।
ਹਾਂ ਜੀ, ਮੰਮੀ ਪਾਪਾ ਪੂਰੀ ਸਪੋਰਟ ਕਰਦੇ ਨੇ, ਨਾਲ ਜਾਂਦੇ ਨੇ?
ਹਾਂਜੀ ਹਾਂਜੀ ਹਾਂਜੀ।
ਜਦੋਂ ਤੁਸੀਂ ਉਹਨਾਂ ਨੂੰ
ਕਦੀ ਮੰਮਾ ਜਾਂਦੇ ਆ, ਕਦੀ ਪਾਪਾ ਜਾਂਦੇ ਆ।
ਕਦੀ ਇਰੀਟੇਟ ਨਹੀਂ ਹੁੰਦੇ ਕਿ ਇੰਨਾ ਸਫ਼ਰ ਕਰਕੇ?
ਨਹੀਂ ਨਹੀਂ।
ਜੀ, ਅੱਛਾ ਲੱਗਦਾ ਹੈ।
ਹਾਂਜੀ।
ਆਪ ਕੈਮਰੇ ਨੂੰ ਕਿਵੇਂ ਫੇਸ ਕਰਦੇ ਹੋ? ਇੰਨੇ ਛੋਟੇ ਤਾਂ ਤੁਸੀਂ ਹੈਗੇ ਹੋ, ਡਾਇਲੋਗਸ ਨੂੰ ਕਿਵੇਂ ਪ੍ਰਿਪੇਅਰ ਕਰਦੇ ਹੋ?
ਉਹ ਸਕ੍ਰਿਪਟ ਦਿੰਦੇ ਨੇ, ਸਕ੍ਰਿਪਟ ਨੂੰ ਯਾਦ ਕਰਕੇ ਫਿਰ ਸ਼ੂਟ ਹੁੰਦਾ ਆਪਣਾ।
ਹਾਂ, ਪਰ ਅਸੀਂ ਦੇਖਦੇ ਹਾਂ ਕਈ ਵਾਰ ਤਾਂ ਬੜਾ ਸਿਖਾਉਣਾ ਪੈਂਦਾ ਹੈਗਾ, ਪਰ ਤੁਸੀਂ ਤਾਂ ਇੰਨੇ ਅੱਛੇ ਡਾਇਲੋਗਸ ਬੋਲ ਜਾਂਦੇ ਹੋ ਕਿ ਲੱਗਦਾ ਨਹੀਂ ਕਿ ਤੁਸੀਂ ਫਸਟ ਟਾਈਮ ਕੋਈ ਫਿਲਮ ਬਣਾ ਰਹੇ ਹੋ।
ਹਾਂਜੀ
ਇੱਦਾਂ ਲੱਗਦਾ ਜਿਵੇਂ ਪਤਾ ਨਹੀਂ ਕਿੰਨਾ ਕੁ ਕੰਮ ਕੀਤਾ ਹੋਵੇ।
ਹਾਂਜੀ ਹਾਂਜੀ।
ਜੀ, ਇਹ ਕਿਵੇਂ ਮੰਨ ਲਓ ਤੁਹਾਡੇ 'ਚ ਇੱਕ ਟੈਲੈਂਟ ਕਿਵੇਂ ਹੈਗਾ?
ਪਹਿਲੇ ਸਭ ਤੋਂ ਪਹਿਲਾਂ ਮੈਂ Song ਕੀਤਾ ਸੀਗਾ ਗੁਰਦਾਸ ਮਾਨ ਸਰ ਜੀ ਨਾਲ।
ਹਾਂ, ਓਕੇ, ਫਿਰ ਉਸ ਤੋਂ ਬਾਅਦ ਮਤਲਬ ਕਿ ਟੈਲੈਂਟ ਨਿਕਲਣ ਲੱਗ ਗਿਆ ਬਾਹਰ ਹੈ।
ਹਾਂਜੀ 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 ਹਾਂਜੀ।
ਜੀ ਬਿਲਕੁਲ। ਵੀਰ ਜੀ ਨਾਲ ਵੀ ਗੱਲ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਤਲਬ ਕਿ ਜੇ Shinda Shinda No Papa ਤੋਂ ਹੀ ਸ਼ੁਰੂਆਤ ਕਰ ਲੈਂਦੇ ਹਾਂ, ਇਹੀ ਫਿਲਮ ਇੱਕ ਐਸੀ ਹੈ ਜਿਹੜੀ ਕਿ ਬਹੁਤ ਜ਼ਿਆਦਾ ਹਿੱਟ ਹੋਈ ਹੈ, ਤਾਂ ਲੋਕਾਂ ਨੇ ਬਹੁਤ ਪਸੰਦ ਕੀਤਾ, ਕਿਉਂਕਿ ਕਮੇਡੀ ਵੀ ਸੀ, ਇਮੋਸ਼ਨਲ ਵੀ ਸੀ, ਔਰ ਇਹਦੇ 'ਚ ਦੱਸਿਆ ਸੀ ਵੀ ਕਿਵੇਂ, ਜਿਸ ਤਰ੍ਹਾਂ ਬੱਚੇ ਨੇ ਦੱਸਿਆ ਜੀ।
ਬਹੁਤ ਵਧੀਆ ਮੈਸੇਜ ਦਿੱਤਾ ਗਿਆ ਵੀ ਇੱਕ ਬੱਚੇ ਨਾਲ, ਬੱਚੇ ਦਾ ਆਪਣੇ ਪੇਰੈਂਟਸ ਦੇ ਨਾਲ ਕਿਸ ਤਰ੍ਹਾਂ ਦਾ ਰਿਲੇਸ਼ਨ, ਕਿੱਦਾਂ ਦਾ ਲਿਵਿੰਗ, ਕਿੱਦਾਂ ਰਹਿਣਾ, ਉਹ ਸਭ ਪਤਾ ਲੱਗਦਾ ਇਹਦੇ ਤੋਂ ਵੀ ਪਹਿਲੇ ਦਾ ਟਾਈਮ ਕੀ ਸੀਗਾ ਅਤੇ ਹੁਣ ਦਾ ਟਾਈਮ ਕੀ ਹੈ ਬੱਚਿਆਂ ਦੇ ਵਿੱਚ, ਅਤੇ ਸਾਨੂੰ ਉਸ ਤੋਂ ਕੀ, ਕਿਸ ਤਰੀਕੇ ਨਾਲ ਰਹਿਣਾ ਚਾਹੀਦਾ ਬੱਚਿਆਂ ਨਾਲ, ਕਿਸ ਤਰ੍ਹਾਂ ਰਿਲੇਸ਼ਨ ਰੱਖਣਾ ਚਾਹੀਦਾ, ਉਹ ਸਭ ਬਹੁਤ ਕੁਝ ਸਿੱਖਣ ਤੋਂ ਵੀ ਮਿਲਦਾ ਹੈ।
ਹਾਂ, ਹੂੰ, ਬਿਲਕੁਲ। ਹੂੰ। ਜਦੋਂ ਬੇਟਾ ਤੁਹਾਡੇ ਨਾਲ ਗੱਲਬਾਤ ਕਰਦਾ ਹੈ ਆ ਕੇ ਕਿ ਪਾਪਾ ਮੈਂ ਆਹ ਰੋਲ ਕੀਤਾ, ਮਤਲਬ ਫਿਲਮੀ ਦੁਨੀਆ ਨੂੰ ਲੈ ਕੇ ਬੱਚੇ ਦਾ ਕੀ ਹਾਵ ਭਾਵ ਹੁੰਦੇ ਆ ਤੁਹਾਡੇ ਨਾਲ ਗੱਲਬਾਤ ਕਰਨ ਦੇ, ਕੀ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੇ ਨੇ?
ਪਰਟੀਕੂਲਰ ਹਰ ਇੱਕ ਚੀਜ਼ ਤੋਂ ਸਿੱਖਣ ਨੂੰ ਮਿਲਦਾ ਆ, ਜੋ ਜਿਵੇਂ ਜਿਵੇਂ ਉਹ ਦੇਖਦਾ ਜਾ ਰਿਹਾ ਹੈ, ਸਮਝਦਾ ਜਾ ਰਿਹਾ।
ਹੂੰ
ਹੁਣ ਰੀਸੈਂਟਲੀ ਆਪਾਂ ਸੀਕੁਐਂਸ ਸ਼ੀਟ ਸ਼ੂਟ ਕੀਤੇ ਫਿਲਮਾਂ, ਕਾਮਾਗਾਟਾ ਮਾਰੂ ਹੋ ਗਈ, ਤੁਹਾਡੇ ਪੰਜਾਬ ਫਾਈਲ ਜਿਹੜੀ ਸਾਡੀ ਸਿੱਖ ਇਤਿਹਾਸ ਦੇ ਉੱਤੇ ਸੀਗੀ।
ਹਾਂ
ਸਾਨੂੰ ਆਪਣਾ ਸਿੱਖ ਇਤਿਹਾਸ ਵੀ ਦੱਸਣ ਸਮਝਣ ਦਾ ਮੌਕਾ ਮਿਲਿਆ ਬੱਚੇ ਨੂੰ, ਹਾਂ ਵੀ ਕੀ ਹੋਇਆ ਸੀ।
ਜੀ, ਤੁਹਾਨੂੰ ਵੀ ਪੁੱਛਦੇ ਆ ਕਿ ਬੇਟਾ ਜੀ ਕਿ ਪਾਪਾ ਮੈਂ ਆ ਬਣਾਈ ਆ ਫਿਲਮ ਤੇ ਇਹਦੇ ਵਿੱਚ ਕੀ ਇਤਿਹਾਸ ਸੀ?
ਬਿਲਕੁਲ ਬਿਲਕੁਲ ਬਿਲਕੁਲ। ਉਹ ਮੈਂਟਲੀ ਬੱਚੇ ਨੂੰ ਪਹਿਲਾਂ ਪ੍ਰਿਪੇਅਰ ਕਰਨਾ ਪੈਂਦਾ, ਜਿਵੇਂ ਉਹ ਸਕ੍ਰਿਪਟ ਦਿੰਦੇ ਹੈਗੇ ਆ ਵੀ ਇਹ ਡਾਇਲੋਗਸ ਕਿੱਦਾਂ ਆ, ਬੱਚੇ ਨੂੰ ਪਹਿਲਾਂ ਦੱਸੀਦਾ ਵੀ ਇਹਦੇ ਪਿੱਛੇ ਇਹ ਲੋਜਿਕ ਹੈ, ਇਹਦੇ ਪਿੱਛੇ ਇਹ ਕਹਾਣੀ ਹੈਗੀ ਹੈ, ਫਿਰ ਉਹਨੂੰ ਉਹਨੂੰ ਸਮਝਣਾ, ਉਹਨੂੰ ਡੀਲ ਕਰਨਾ ਈਜ਼ੀ ਹੋ ਜਾਂਦਾ ਹੈਗਾ ਆ।
ਹੂੰ ਹੂੰ ਜੀ ਹੂੰ ਅੱਜ ਤੁਹਾਡੇ ਬੇਟੇ ਨੇ ਤੁਹਾਡਾ ਨਾਮ ਬਣਾ ਦਿੱਤਾ ਹੈ ਨਾ ਪੂਰੇ ਹਰਿਆਣੇ ਦੇ ਵਿੱਚ ਇੱਕ ਛੋਟੀ ਉਮਰ ਦੇ ਵਿੱਚ। ਕਹਿੰਦੇ ਕਿ ਬੱਚੇ ਨੂੰ ਵੱਡਾ ਕਰਦੇ ਆ, ਪਾਲ ਪੋਸ ਕੇ ਫਿਰ ਉਹਨੂੰ ਪੜ੍ਹਾ ਲਿਖਾ ਕੇ ਕਿਤੇ ਨੌਕਰੀ ਲਵਾਉਂਦੇ ਆ, ਤਾਂ ਫਿਰ ਕਿਤੇ ਨਾ ਕਿਤੇ ਮਾਂ-ਬਾਪ ਦਾ ਜਿਹੜਾ ਨਾਂ ਰੌਸ਼ਨ ਹੁੰਦਾ, ਬੱਚਾ ਕਮਾਉਣ ਲੱਗਦਾ। ਪਰ ਬੱਚੇ ਨੇ ਜੋ ਇੱਕ ਨਾਮ ਕਮਾਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰ ਗੁਜ਼ਾਰ ਹਾਂ ਸੱਚੇ ਪਾਤਸ਼ਾਹ ਦਾ, ਵਾਹਿਗੁਰੂ ਜੀ ਦਾ, ਜਿਨ੍ਹਾਂ ਨੇ ਇਹ ਦਿੱਤਾ।
ਜੀ ਬਿਲਕੁਲ। ਮੇਰੇ ਖਿਆਲ ਚ ਹਰਿਆਣੇ ਚੋਂ ਤੁਹਾਡਾ ਬੱਚਾ ਚੁਣਿਆ।
ਸਭ ਤੋਂ ਪਹਿਲਾਂ ਤਾਂ ਸ਼ੁਕਰ, ਬਿਲਕੁਲ। ਉਸ ਤੋਂ ਬਾਅਦ ਸਭ ਤੋਂ ਬਾਅਦ ਸ਼ੁਕਰਗੁਜ਼ਾਰ, ਸਭ ਤੋਂ ਪਹਿਲੀ ਗੱਲ ਜਿਹੜੇ ਇਹਦੇ ਗੁਰੂ ਨੇ, ਜਿਨ੍ਹਾਂ ਕੋਲੋਂ ਇਹਨਾਂ ਨੇ ਸਿੱਖਿਆ ਲਿੱਤੀ, ਦੀ ਅਕੈਡਮੀ ਜਿੱਥੋਂ ਇਹ ਐਕਟਿੰਗ ਸਿੱਖਦਾ ਸੀਗਾ, ਸਟਾਰ ਅਕੈਡਮੀ ਡੇਰਾਬੱਸੀ, ਜਿਨ੍ਹਾਂ ਦੇ ਮੈਮ ਪ੍ਰਿਆ ਮੈਮ ਹੈਗੇ ਆ, ਅੰਜਲੀ ਮੈਮ ਹੈਗੇ ਆ, ਜਿਹਨੂੰ ਬਹੁਤ ਪਿਆਰ ਨਾਲ ਸਿਖਾਇਆ, ਇਸ ਲਾਇਕ ਬਣਾਇਆ ਵੀ ਕੈਮਰਾ ਕਿੱਦਾਂ ਫੇਸ ਕਰੀਦਾ, ਇਹ ਸਮਝਾਇਆ।
ਹੂੰ ਹੂੰ ਜੀ। ਔਰ ਬੱਚੇ ਨੂੰ ਜਿਸ ਤਰੀਕੇ ਦੇ ਨਾਲ ਫਿਲਮੀ ਦੁਨੀਆ ਦੇ ਵਿੱਚ ਪਾਇਆ ਹੈ ਨਾ, ਬਹੁਤ ਛੋਟੀ ਉਮਰ ਆ, ਔਰ ਕਿਵੇਂ ਇਹ ਬੱਚਾ ਹਰ ਇੱਕ ਚੀਜ਼ ਨੂੰ ਕੈਚ ਕਰਕੇ ਹੈ ਨਾ ਆਪਣਾ ਇੱਕ ਬੈਸਟ ਦੇ ਰਿਹਾ ਹਰ ਇੱਕ ਚੀਜ਼ ਦੇ ਵਿੱਚ, ਹਰ ਇੱਕ ਫਿਲਮ ਦੇ ਵਿੱਚ।
ਪਰਮਾਤਮਾ ਦਾ ਸ਼ੁਕਰਗੁਜ਼ਾਰ ਹੀ ਹਾਂ ਵੀ ਉਹਦਾ ਧੰਨਵਾਦ ਹੀ ਹੈ ਉਹਨਾਂ ਦਾ ਵੀ ਜੋ ਇੱਕ ਨੈਚੁਰਲ ਗੋਡ ਗਿਫਟ ਹੈ ਪਰਮਾਤਮਾ ਵੱਲੋਂ ਜੋ ਸਾਨੂੰ ਮਿਲਿਆ।
ਹੂੰ ਹੂੰ ਬਿਲਕੁਲ। ਸੋ ਰਮਨਜੋਤ ਦੀ ਸਮਾਈਲ ਹੀ ਦੱਸਦੀ ਹੈ ਕਿ ਉਹ ਵੀ ਕਿੰਨਾ ਖੁਸ਼ ਆ ਹਨਾ ਫਿਲਮਾਂ ਦੇ ਵਿੱਚ ਐਕਟਿੰਗ ਕਰਕੇ। ਖੁਸ਼ ਹੋ ਜੀ?
ਹਾਂਜੀ, ਵਧੀਆ, ਬਹੁਤ ਅੱਛਾ ਲੱਗਦਾ ਹੈ।
ਵੈਸੇ ਤੁਹਾਡਾ ਅ, ਸੁਪਨਾ ਕੀ ਹੈ, ਕੀ ਤੁਸੀਂ ਅੱਗੇ ਫਿਰ ਕਰਨਾ ਚਾਹੁੰਦੇ ਹੋ ਆਉਣ ਵਾਲੇ ਸਮੇਂ? ਮੈਨੂੰ ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਸਟਾਰ ਇਹੀ ਹੋਏਗਾ। ਤੁਹਾਡਾ ਕੀ ਸੁਪਨਾ ਹੈ?
ਮੈਂ ਡਾਕਟਰ ਬਣਨਾ ਚਾਹੁੰਦਾ।
ਦੇਖੋ ਦਰਸ਼ਕੋ, ਬਹੁਤ ਹੈਰਾਨਗੀ ਦੀ ਗੱਲ ਹੈ, ਹਾਸਾ ਵੀ ਆ ਰਿਹਾ ਵੀ ਬੱਚਾ ਫਿਲਮੀ ਲਾਈਨ 'ਚ ਜਾ ਰਿਹਾ ਔਰ ਬਣਨਾ ਤੁਸੀਂ ਡਾਕਟਰ ਚਾਹੁੰਦੇ ਹੋ।
ਡਾਕਟਰ ਵੀ ਅਤੇ ਐਕਟਰ ਵੀ।
ਓਕੇ, ਮਤਲਬ ਕਿ ਡਾਕਟਰ ਬਣ ਕੇ ਲੋਕਾਂ ਦੀ ਸੇਵਾ ਵੀ ਕਰਨਾ ਚਾਹੁੰਦੇ ਆ।
ਹਾਂਜੀ। ਹਾਂਜੀ।
ਜੀ, ਮਾਤਾ ਜੀ ਨਾਲ ਵੀ ਗੱਲ ਕਰਾਂਗੇ। ਦਰਸ਼ਕੋ, ਕਿਉਂਕਿ ਮਾਂ-ਬਾਪ ਦਾ ਬਹੁਤ ਹੱਥ ਹੁੰਦਾ ਹੈ ਜਦੋਂ ਅ, ਬੱਚੇ ਨੂੰ ਕਿਸੇ ਵੀ ਲਾਈਨ ਦੇ ਵਿੱਚ ਪਾਉਣਾ ਹੋਵੇ ਤਾਂ ਬੈਕਬੋਨ ਦੀ ਜਿਹੜੀ ਸਪੋਰਟ ਹੁੰਦੀ ਆ ਉਹ ਬਹੁਤ ਜ਼ਿਆਦਾ ਹੋਵੇ ਤਾਂ ਹੀ ਬੱਚਾ ਅੱਗੇ ਜਿਹੜਾ ਵੱਧ ਸਕਦਾ ਹੈਗਾ। ਤਾਂ ਮਾਂ-ਬਾਪ ਨੇ ਦੇਖੋ ਗੁਰਸਿੱਖ ਮਾਂ-ਬਾਪ ਨੇ, ਪਰ ਫਿਰ ਵੀ ਬੱਚੇ 'ਚ ਸਿੱਖੀ ਵੀ ਪਰਪੱਕ ਹੈ ਤੇ ਬੱਚੇ ਨੂੰ ਬੇਸ਼ੱਕ ਫਿਲਮੀ ਦੁਨੀਆ ਦੇ ਵਿੱਚ ਭੇਜਿਆ ਹੋਇਆ, ਪਰ ਉੱਥੇ ਹੀ ਆਪਣੇ ਗੁਰੂ ਦੇ ਸਿਧਾਂਤਾਂ ਦੇ ਨਾਲ, ਆਪਣੀ ਸਿੱਖੀ ਦੇ ਨਾਲ ਵੀ ਜੋੜਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਭੈਣ ਜੀ, ਕਿਵੇਂ ਲੱਗ ਰਿਹਾ ਵੈਸੇ ਜੀ ਅੱਜ ਦੇਖਿਆ ਜਾਵੇ ਤਾਂ ਸਟਾਰ ਤੁਹਾਡੇ ਘਰੇ ਆ ਜਿਹੜਾ ਉਹ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮੈਮ, ਪਰਮਾਤਮਾ ਦੀ ਪਰਮਾਤਮਾ ਜੀ ਨੇ ਸਭ ਕੁਝ, ਵਾਹਿਗੁਰੂ ਜੀ ਦੀ ਮਿਹਨਤ ਸਦਕਾ ਹੀ ਹੈ ਸਾਡਾ ਬੇਟਾ ਇੱਥੇ ਤੱਕ ਪਹੁੰਚਿਆ ਹੈ।
ਹੂੰ ਹੂੰ ਬਿਲਕੁਲ।
ਸਾਨੂੰ ਬਹੁਤ ਵਧੀਆ ਲੱਗਦਾ ਹੈ ਜਦੋਂ ਇਹ ਮੂਵੀਜ਼ 'ਚ ਸਾਨੂੰ ਥੀਏਟਰ 'ਚ ਅਸੀਂ ਜਦੋਂ ਦੇਖਣ ਜਾਂਦੇ ਹਾਂ।
ਹਾਂ, ਨਾਲ ਜਾਂਦੇ ਆ ਜਦੋਂ ਬਿਲਕੁਲ ਇਮੋਸ਼ਨਲ ਹੋ ਗਏ ਵੀ ਬੱਚਾ ਕਿੰਨੀ ਛੇਤੀ ਹਨਾ ਹਰ ਇੱਕ ਚੀਜ਼ ਨੂੰ ਕੈਚ ਕਰਦਾ ਹੈ।
ਹਾਂਜੀ। ਹਾਂਜੀ।
ਤਾਂ ਥ- ਅਹ ਮਤਲਬ ਕਿ ਤੁਸੀਂ ਨਾਲ ਹੀ ਜਾਂਦੇ ਹੋ ਬੱਚੇ ਨੂੰ ਲੈ ਕੇ ਜਦੋਂ ਵੀ ਜਾਣਾ ਹੋਵੇ?
ਹਾਂਜੀ, ਕਦੀ ਇਹਦੇ ਪਾਪਾ ਔਰ ਕਦੀ ਮੈਂ ਚਲੀ ਜਾਂਦੀ ਹਾਂ।
ਇਹ ਖੁਸ਼ੀ ਦੇ ਆਂਸੂ ਹੈ।
ਹਾਂ ਹਾਂਜੀ।
ਬਿਲਕੁਲ। ਤਾਂ ਰਮਨਜੋਤ ਨੂੰ ਫਿਰ ਸਟੱਡੀ 'ਚ ਡਾਇਲੋਗਸ ਪ੍ਰਿਪੇਅਰ ਕਰਵਾਉਣ 'ਚ ਪੂਰੀ ਹੈਲਪ ਜਿਹੜੀ ਕਰਦੇ ਹੋ ਤੁਸੀਂ?
ਹਾਂਜੀ ਮੈਮ, ਉਹ ਟਾਈਮ ਦਿੰਦੇ ਆ, ਹਾਫ ਐਨ ਆਰ ਸਕ੍ਰਿਪਟ ਦੇਣਗੇ ਪੂਰੀ, ਰੀਡ ਆਊਟ ਕਰੋ।
ਹੂੰ ਹੂੰ
ਇਹ ਖੁਦ ਹੀ ਕਰ ਲੈਂਦਾ ਸਾਰਾ।
ਜੀ। ਸੋ ਦਰਸ਼ਕੋ, ਅਹ, ਤੁਸੀਂ ਦੇਖ ਸਕਦੇ ਹੋ ਮਾਤਾ ਜੀ ਖੁਸ਼ੀ ਨਾਲ ਹੀ ਜਿਹੜੇ ਉਹਨਾਂ ਦੇ ਆਂਸੂ ਆ ਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਬੱਚੇ ਦੇ ਡਾਇਲੋਗ ਸੀ, ਉਹਨਾਂ ਦੀ ਐਕਟਿੰਗ ਆ, ਤਾਂ ਹੁਣ ਉਹ ਨਿਖਾਰ ਕੇ ਸਾਹਮਣੇ ਆ ਰਹੀ ਹੈ। ਕਿਉਂ? ਕਿਉਂਕਿ ਫਿਲਮਾਂ ਤੋਂ ਪਤਾ ਲੱਗਦਾ ਕਿ ਬੱਚਾ ਕਿੰਨਾ ਕੁ ਟੈਲੈਂਟਡ ਹੈਗਾ ਔਰ ਬੱਚੇ 'ਚ ਕਿੰਨਾ ਟੈਲੈਂਟ ਜਿਹੜਾ ਭਰਿਆ ਹੋਇਆ। ਪਹਿਲਾਂ ਤਾਂ ਸ- ਅਹ, ਤੁਸੀਂ ਦੇਖ ਸਕਦੇ ਹੋ ਡਾਂਸਿੰਗ 'ਚ ਹੀ ਸੀਗਾ, ਹੁਣ ਉਹ ਐਕਟਿੰਗ ਵਿੱਚ ਆ ਗਿਆ। ਗੀਤਾਂ ਤੋਂ ਬਾਅਦ ਉਹਨਾਂ ਨੇ ਫਿਲਮਾਂ ਦੀ ਜਿਹੜੀ ਸ਼ੁਰੂਆਤ ਕੀਤੀ ਹੈਗੀ ਆ, ਦੋ ਫਿਲਮਾਂ ਉਹਨਾਂ ਦੀਆਂ ਰਿਲੀਜ਼ ਵੀ ਹੋ ਚੁੱਕੀਆਂ ਨੇ, ਲੋਕਾਂ ਨੇ ਪਿਆਰ ਵੀ ਬਹੁਤ ਦਿੱਤਾ ਹੈ ਔਰ ਹੁਣ ਜਿਹੜੀਆਂ ਅੱਗੇ ਆ ਰਹੀਆਂ, ਬੱਚਾ ਮਤਲਬ ਕਿ ਇਤਿਹਾਸਿਕ ਮੂਵੀ ਦੇ ਵਿੱਚ ਵੀ ਪੈਰ ਰੱਖਣ ਜਾ ਰਿਹਾ, ਉੱਥੋਂ ਇਤਿਹਾਸ ਵੀ ਸਿੱਖੇਗਾ ਤੇ ਆਪਣੀ ਇੱਕ ਵੱਖਰੀ ਕਹਿ ਸਕਦੇ ਇੱਥੇ ਪਹਿਚਾਣ ਜਿਹੜੀ ਉਹ ਸਾਬਤ ਕਰੇਗਾ। ਜਿਸ ਤਰੀਕੇ ਦੇ ਨਾਲ ਆਪਾਂ ਦੇਖਦੇ ਹਾਂ, ਉਹ ਇਤਿਹਾਸ ਨੂੰ ਰਿਪੀਟ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ, ਉਸ ਡਾਇਲੋਗਸ ਨੂੰ ਕੈਪਚਰ ਕਰਨਾ, ਹਨਾ? ਕਿਵੇਂ ਲੱਗਿਆ ਫਿਰ ਇਹਨਾਂ ਫਿਲਮਾਂ ਦੇ ਵਿੱਚ ਜਦੋਂ ਤੁਸੀਂ ਰੋਲ ਕਰਨ ਜਾਓਗੇ, ਫਿਲਮਾਂ ਬਣਾ ਰਹੇ ਹੋ?
ਮੈਨੂੰ ਬਹੁਤ ਮਾਣ ਹੈ।
ਹੂੰ ਔਰ ਸਿੱਖਣ ਨੂੰ ਵੀ ਮਿਲ ਰਿਹਾ?
ਹਾਂਜੀ।
ਜੀ, ਕੀ ਸਿੱਖ ਰਹੇ ਹੋ ਤੁਸੀਂ ਮਤਲਬ ਕਿ ਫਿਰ ਫਿਲਮੀ ਦੁਨੀਆ ਤੋਂ?
ਪਹਿਲੇ ਮੈਂ ਡਾਂਸਰ ਸੀਗਾ, ਹੁਣ ਮੈਂ ਐਕਟਰ ਹਾਂ।
ਹਾਂ। ਜੀ, ਤੇ ਬਾਕੀ ਜਿਸ ਤਰੀਕੇ ਦੇ ਨਾਲ ਤੁਹਾਨੂੰ ਇਤਿਹਾਸ ਦੱਸਦੇ ਨੇ, ਮਾਣ ਮਹਿਸੂਸ ਹੁੰਦਾ ਹੈ ਵੀ ਉਹ ਇਤਿਹਾਸ ਦਾ ਮੈਂ ਪਾਰਟ ਬਣਨ ਚੱਲ ਜਾ ਜਾ ਰਿਹਾ, ਬੇਸ਼ੱਕ ਫਿਲਮਾਂ ਦੇ ਜ਼ਰੀਏ ਆ, ਪਰ ਉਹ ਇਤਿਹਾਸ ਤਾਂ ਦੁਹਰਾਇਆ ਜਾਏਗਾ ਜੋ ਪਹਿਲਾਂ ਅ, ਮਤਲਬ ਕਿ ਸਾਕਾ ਪੰਜਾ ਸਾਹਿਬ ਹੋਇਆ ਹੈ ਨਾ, ਕਾਮਾਗਾਟਾ ਮਾਰੂ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਜੀ, ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿਤਾਰਾ ਕਿੱਥੋਂ ਤੱਕ ਉੱਭਰਦਾ ਆ, ਜ਼ਰੂਰ ਤੁਹਾਨੂੰ ਦੱਸਾਂਗੇ। ਤਦ ਤੱਕ ਲਈ ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।